ਖਬਰ ਲੈਣੇ ਖੁਰਦਾਸਪੁਰ ਤੋਂ ਜਿੱਥੇ ਅਸਵੇਰੇ ਤੜਕਸਾਰੀ ਸਬਜ਼ੀ ਮੰਡੀ ਵਿੱਚ ਜਾਣ ਵਾਲਿਆਂ ਨੂੰ ਤਿੰਨ ਸਪਲੈਂਡਰ ਮੋਟਰਸਾਈਕਲ ਸਵਾਰ ਹਥਿਆਰਬੰਦ ਲੁਟੇਰਿਆਂ ਦਾ ਕੈਚ ਚਲਣਾ ਪਿਆ ਇਹਨਾਂ ਲੁਟੇਰਿਆਂ ਨੇ ਘੱਟੋ ਘਾਟ 8 ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ ਜੋ ਕਿ ਸਬਜ਼ੀ ਮੰਡੀ ਵਿੱਚ ਕੰਮ ਕਰਦੇ ਸਨ ਇਹਨਾਂ ਵਿੱਚੋਂ ਦੋ ਸਬਜ਼ੀਆਂ ਦੇ ਆਕੀਂ ਜਾਂਦਕੇ ਲੁਟੇਰਿਆਂ ਨੇ ਇੱਕ ਮਜ਼ਦੂਰ ਜਿਆੜੀਦਾਰ ਰਿਕਸ਼ਾ ਵਾਲੇ ਅਤੇ ਈ ਰਿਕਸ਼ਾ ਦੇ ਵੀ ਨਹੀਂ ਬਖਸ਼ੇ ਲੁਟੇਰਿਆਂ ਦੇ ਵੱਲੋਂ ਵੱਖੋ-ਵੱਖੋ ਲੋਕਾਂ ਨੂੰ ਦੇ ਕੋਲੋਂ ਹਜ਼ਾਰ ਰੁਪਏ ਵੀ ਨਕਦੀ ਅਤੇ ਦਿਨ ਮੋਬਾਈਲ ਵੀ ਲੁੱਟੇ ਗਏ ਹਨ ਨਾਲ ਹੀ ਕਈਆਂ ਦੇ ਨਾਲ ਮਾਰਕੁੱਟਾਈ ਵੀ ਕੀਤੀ ਗਈ ਹੈ ਜਿ ਦਾਦੇ ਕਿ ਇੱਕ ਦੀ ਲੱਤ ਤੋੜ ਦਿੱਤੀ ਗਈ ਹੈ ਜੋ ਕਿ ਪਠਾਨਕੋਆ ਅਸਲ ਵਿੱਚ ਦਾਖਲ ਹੈ ਅਤੇ ਦੂਜੇ ਦੀ ਬਾਹਰ ਤੋੜੀ ਗਈ ਹੈ ਜੋ ਕਿ ਸਿਵਲਾ ਸਰਬੁਰਾਜ਼ਪੁਰ ਵਿੱਚ ਦਾਖਲ ਹੈ ਜਾਂਰ ਘਟਨਾਵਾਂ ਬਰਿਆਰ ਬਾਈਪਾਸ ਤਿੰਨ ਤੋਂ ਸੂਏ ਦੇ ਨੇੜੇ ਹੀ ਵਾਪਰਦੇ ਹਨ ਇੱਥੇ ਵੀ ਦੱਸਣੀ ਹੋ ਗਿਆ ਕਿ ਸਬਜ਼ੀ ਮੰਡੀ ਵਿੱਚ ਸਵੇਰੇ ਤਰਸਾਂ ਰਹੀ ਕੰਮ ਹੁੰਦਾ ਹੈ ਉੱਥੇ ਹੀ ਲੋਕ ਖਰੀਦਦਾਰੀ ਕਰਨ ਵੀ ਆਉਂਦੇ ਹਨ ਪਰ ਅਜਿਹੇ ਘਟਨਾਵਾਂ ਦੇ ਕਾਰਨ ਸਬਜ਼ੀ ਮੰਡੀ ਦੇ ਆਰਤੀ ਮਜ਼ਦੂਰ ਅਤੇ ਜਿਹੜੇ ਲੋਕ ਖਰੀਦਦਾਰੀ ਕਰਦੇ ਆਉਂਦੇ ਹਨ ਉਹ ਹੁਣ ਸਹਵੇਂ ਹੋਏ ਹਨ ਹਾਂਜੀ ਨਾ ਗਈ ਹੈ ਬਿਆਰ ਨਾ ਭੁੱਟੋ ਜੀ ਕੀ ਗੱਲ ਹੋਈ ਜਿਵੇਂ ਲਾ ਭੋਟੋ ਮੈਂ ਸਾਈਕਲ ਤੇ ਆਉਂਦਾ ਤੇ ਬਸ ਬੰਦੇ ਗੱਡੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਐਸੇ ਤੇ ਆ ਜੇ ਤਾਂ ਲੈ ਜੇ ਮੰਡੀ ਲਈ ਦੀ ਆ ਤੇ ਸਾਈਕਲ ਤੇ ਬੰਦੇ ਆਈ ਦੀ ਆਈ ਆਹੋ ਤੇ ਹੋਰ ਵੀ ਕਈਆਂ ਨੂੰ ਬੇਸ ਬਥੇੜਿਆਂ ਤੋਂ ਪਦੇ ਪਏ ਮੈਂ ਤੇ ਮਸਾਈਕਲ ਤੇ ਆਉਂਦਾ ਤੇ ਮੇਰੇ ਹੱਥੀ ਬੇਦ ਮੇਰੇ ਸਭ ਕਵੀ ਵੀ ਪਾਰ ਦਿੱਤੀ ਬਣਾਣ ਤੇ ਕੀ ਹੋਇਆ ਝੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਬੇਜੇ ਕੈਸ ਵਾਲੀ ਕਾਪੀਆਂ ਸੀ ਕਹਿੰਦੇ ਕੀ ਸੀ ਕਾਦੇ ਪਾਸੇ ਕਹਿੰਦੇ ਪੈਸੇ ਮੈਂ ਭਰਾ ਹੀ ਨਹੀਂ ਪੈਸੇ ਵੇਚ ਲੋ ਤੁਹਾਡਾ ਤਲੂਫ ਹੈ ਉਹਨੇ ਨਹੀਂ ਹੋਰ ਕਿੰਨੂ ਕਿੰਨੂ ਬੇ ਤਿੰਨ ਚਾਰ ਬੰਦੇ ਨੂੰ ਬੇ ਹਾਂਜੀ ਕਿਸੇ ਕੋਲੋਂ ਪਾਇਆ ਕੁਛ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਤੇ ਕੀ ਮੰਗ ਕਰਦੇ ਹੋ ਮਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਲੀ ਕਾਰਵਾਈ ਕਰੇ ਇਹਨੇ ਦੀ ਛੱਡੀ ਜਾਓ ਕੰਤ ਕੁਮਾਰ ਨਾ ਆਈ ਹੈ ਕੰਤ ਕੁਮਾਰ ਹੈ ਕੰਤ ਕੁਮਾਰ ਨਾ ਨਾ ਕੀ ਹੋਇਆ ਸੀ ਕਿੱਥੇ ਪਏ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੀਆਂ ਤੇ ਮਾਰਿਆ ਮੋਰੀਆ ਵੀ ਹੈ ਦੋ ਦਾਤਨ ਮਾਰਿਆ ਮੁਰਕੇ ਚਪੇੜਾ ਮਾਰੀਆਂ ਦਾਤਨ ਕਿੱਥੇ ਵੱਜਿਆ ਦਾਤਨ ਮੋਰਾ ਮਾਰਿਆ ਹੈ ਆਹ ਪੈਟ ਤੇ ਮਾਰਿਆ ਮੇਰੇ ਕੁੱਟੇ ਆਹ ਉਂਗਲਾ ਦੇ ਉਂਗਲਾ ਦਾ ਪਹਿਲੇ ਲੱਗਦੀ ਹੈ ਅੱਛਾ ਤਾਂ ਕੀ ਫੇਰ ਪੈਸੇ ਕੋਹੇ ਵੀ ਖੋਏ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਭੋਲ ਕੇ ਤੇ ਝੋਲੇ ਚ ਕੱਢ ਕੇ ਲੱਗੇ ਕਿੰਨੇ ਪੈਸੇ 1600 ਰੁਪਏ ਆ ਜੀ ਸਾਈ ਦਾਸ ਸਾਬਕਾ ਮਿਊਨਿਸਪਲ ਕਾਉਂਸਲਰ ਮੈਂ ਜਿਹੜੇ ਮੈਂ ਸਾਡਾ ਮੰਡੀ ਦਾ ਕਾਰੋਬਾਰ ਆ ਮੈਂ 4 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਡੀ ਆਈ ਮੰਦਰ ਦੇ ਅਗਲੇ ਪਾਸੇ ਬੰਦੇ ਨੇ ਖੜੇ ਹੋਣ ਲੱਗਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਨ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੜੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜੀ ਸਰਦਾਰੀ لال ਜੀ ਇੱਥੇ ਆਪਣੇ ਆਈਡੀ ਆਈ ਨੂੰ ਉਹਨੂੰ ਵੀ ਅਗਲੇ ਪਾਸੇ ਪੁਲੀ ਦੇ ਤੇ ਘੇਰ ਕੋ ਦੀ ਲਾ ਟੋੜਦੀ ਹੋਇਆ ਐਮ ਕੇ ਐਡਮਿਟ ਹਸਪੀਟਲ ਹੋਇਆ ਵੀ ਇਹ ਕੁਝ ਸੁਣਨ ਕੋ ਤਾਂ ਹਾਂਜੀ ਉਹਨਾਂ ਕੋ ਖੋਇਆ ਉਹਨਾਂ ਕੋ ਨਹੀਂ ਮੈਨੂੰ ਪਤਾ ਹੈ ਮੁੰਡਾ ਜਿਹੜਾ ਹੋਣ ਰਿਆ ਸੀਗਾ ਇੱਕ ਤੇ ਮੰਡੀ ਬੰਦਾ ਕੰਮ ਕਰਦਾ ਜਿਹੜਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਗੁੱਪੀਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾਟਾਟਾ ਲੱਗੀਆਂ ਨੇ ਹੋਰ ਕਿੰਨੇ ਲੋਕ ਐ ਬਾਕੀ 4-5 ਬੰਦੇ ਹੋਰ ਇੱਕ ਲੇਬਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜੱਤੀ ਰੁਪਈਏ ਸੀਗੇ ਉਹ ਕੱਢ ਲਏ ਕਹਿੰਦੇ ਜੋ ਹੈਗਾ ਕੱਢਦੇ ਨੂੰ ਫੇ ਮੈਨ ਬਿੱਕੀ ਦਾ ਜਿਗਾ ਟੁੱਟੀ ਤੇ ਜਿੱਦਾਂ ਮਾਹੌਲ ਖਰਾਬ ਹੋ ਰਿਹਾ ਕੱਲ ਟਿਪੜੀ ਨਹਿਰ ਤੇ ਲਗਾਤਾਰ ਵਾਰ ਲਾਤਾ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰੀਏ ਅਸੀਂ ਮੰਗ ਕੀ ਕਰਨੀ ਹੈ ਜੀ ਗਵਰਨਮੈਂਟ ਕੋਈ ਅੰਨੀ ਹੈ ਕਿ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸੇ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮਾ ਹਰਾਮ ਹੈ ਇਸ ਅਰਗੇ ਦੁਨੀਆ ਬਾਹਰ ਨੂੰ ਟੋੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਉਰ ਹੈ ਹੀ ਨਹੀਂ ਕਿਸੇ ਮੋੜ ਦੇ ਉੱਤੇ ਚੱਜੋ ਕੋ ਧੀ ਬੈਂਤ ਕਿਉਂ ਨਹੀਂ ਕਿਸੇ ਦੇ ਮੋਬਾਈਲ ਫੋਨ ਲੰਦੇ ਕਿਸੇ ਦਾ ਕੁਝ ਕਰਦੇ ਆ ਸਰੇ ਅੰ ਮੰਡੀ ਚ ਸਵੇਰੇ ਸਵੇਰੇ ਆਵਾਜਾ ਆਣੀ ਸ਼ੁਰੂ ਹੋ ਜਾਂਦੀ ਲੋਕੀ ਆਣੀ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉੱਥੇ ਹਨੇਰਾ ਹੁੰਦਾ ਉਦੋਂ ਹਾਂਜੀ ਤੇ ਲੱਗਦਾ ਨਹੀਂ ਕਿ ਇਹੋ ਜਿਹਾ ਵਾਰਦਾਤ ਆ ਮਾੜੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋਗ ਜ਼ਿਲ੍ਹਾ ਲੈਵਲ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਫੀਸਾਂ ਲੰਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਪਉ ਦੋ ਚਾਰ ਚੱਕਰ ਘਟਣ ਸਿਵਲ ਡਰੈਕਸ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂਏ ਆਪਣੇ ਬੰਦੇ ਫੜੇ ਜਾਂਦੇ ਆ ਹੁਣ ਹਥਿਆਰ ਵੀ ਹੁੰਦੇ ਆ ਹਾਂਜੀ ਅਸੀਂ ਤੇ ਮੈਂ ਤੇ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਜਿਗਾ ਬੇਸਬੈਂਟ ਦੇ ਫੜਿਆ ਸੀਗਾ ਆਮ ਬੰਦਿਆਂ ਦਾ ਬਹੁਤ ਮੁਸ਼ਕਲ ਆ ਜੀ ਬੰਦਿਆਂ ਨਾਲ ਆਲਾ ਸੰਬੰਧ ਕੱਟਦਾ ਕਾਰੋਬਾਰ ਕੀ ਕਰੀਏ ਦੱਸੋ ਹੁਣ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵਜੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਨੇ ਬੰਦਾ ਬਹੁਤ ਮਜਬੂਰ ਆ ਇਹ ਤੁਹਾਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਕੋਣ ਪੈਟਰੋਲੀਅਮ ਵਾਲੇ ਭੇਜਦੇ ਆ ਪਰੋਣੇ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂ ਗਈ ਕੋ ਤੱਕ ਨਹੀਂ ਮੰਨਦਾ ਇਹ ਪਲੈਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਿਕਿਉਰਟੀ ਹੋਣੀ ਚਾਹੀਦੀ ਹਾਂਜੀ ਇਹ ਪਲੈਨਿੰਗ ਕਰਨਾ ਚਾਹੀਦਾ ਜੋ ਐਸੇ ਬੰਦੇ ਹੋਣ ਜਿਹਨਾਂ ਨੂੰ ਪਤਾ ਹੋਵੇ ਕਿ ਸਿਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ ਆਪਾਂ ਤੇ ਬੇਨਤੀ ਕਰਦੇ ਆ ਇਸ ਨੂੰ ਅੱਜ ਸਾਡੇ ਲੱਗੀਆਂ ਗੱਲ ਕੇ ਦੇ ਲੱਗਣਗੀਆਂ ਇਹ ਤੇ ਔਖਾ ਕੰਮ ਆ ਇਹ ਵਾਰ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੀ ਖੁਜੀਪੁਰ ਦੀ ਰਿਪੋਰਟ